ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ 302 ਲਾ ਦਿਓ। ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲੁਹਾ ਕੇ
ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾਹ ਦੇਣੀ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇ ਪੱਗ ਲਾਹਣੀ।
ਮੇਰੇ ਬੰਦੇ ਨੂੰ ਕਹੋ, ਕਿੱਥੇ ਗੁਰਨਾਮ ਸਿੰਘ? ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਸਾਡੀ ਪੱਗ ਪੱਗ ਨਹੀਂ। ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ, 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 ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਸਾਡੇ ਵੀ ਬਾਣੇ ਦੀ ਸਾਡੀ ਪੱਗ ਆ।
ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਕੋਈ ਬਾਬਾ ਜੀ, ਅਸੀਂ ਕੰਟਰੋਲ 'ਚ ਆ।
ਬਿਲਕੁਲ ਨਹੀਂ। ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਏਦਾਂ ਧਮਕੀ ਨਹੀਂ ਦੇ ਸਕਦੇ, ਤੁਸੀਂ ਡਰਾ ਨਹੀਂ ਸਕਦੇ ਮੈਨੂੰ।
ਚਲੋ ਛੱਡੋ, ਆਪਾਂ ਬਾਬਾ ਜੀ SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ 100 ਵਾਰੀ ਸੁਣਦਾ।
ਨਿਮਰਤਾ ਨਾਲ ਫੋਨ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਨਹੀਂ, ਤੁਸੀਂ ਗੱਲ ਕੀਤੀ। ਮੈਂ ਕਿਹਾ ਤੁਸੀਂ
ਬਾਬਾ ਜੀ, ਬਹੁਤ ਨਿਮਰਤਾ ਦਿਖਾ ਬਾਬਾ ਜੀ, ਆ ਜਾਓ।
ਤੁਸੀਂ ਗੱਲ ਉਦਾਂ ਨਹੀਂ ਚੱਲਣਾ।
ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਸ਼ਬਦ ਵੀ ਨਹੀਂ ਗਲਤ।
ਮੈਂ ਕਿਹਾ ਲਾਈਵ ਹੋ ਰਿਹਾ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ। ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ। ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਹਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ, ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿ ਤੁਸੀਂ ਗੰਦ ਪਾਇਆ।
ਮੈਂ ਦੇਖ, ਆਹ ਦੇਖੋ, ਬੰਦੇ ਦੀ ਹਾਲਤ ਦੇਖੋ, 14 ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ ਲੁਹਾਓ ਤੁਸੀਂ?
ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ। ਕਿਆ ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ, ਕਛਹਿਰਾ ਲੁਹਾਇਆ ਤੁਹਾਡਾ?
ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਦਾ।
ਬਾਬਾ ਜੀ, ਤੁਸੀਂ ਫੋਨ ਤੇ ਗੱਲ ਬਾਬਾ ਜੀ, ਇਹ ਕੋਈ
ਬਿਲਕੁਲ ਨਹੀਂ। ਲੀਗਲ ਨਹੀਂ, ਮੇਰੇ ਤੇ ਆਣ ਕੇ ਏਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ।
ਕੋਈ ਪ੍ਰੈਸ਼ਰ ਨਹੀਂ ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਉਣਾ ਹੀ ਨਹੀਂ।
ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ
ਬਾਬਾ ਜੀ, ਤੁਹਾਨੂੰ ਗੁੱਸਾ ਚੌਕਾਂ ਦਾ ਆ, ਤੁਹਾਨੂੰ ਗੁੱਸਾ ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾਂ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡਾ।
ਹਾਂ, ਵੀ ਬਾਣੇ ਪਾਏ ਆ।
ਨਹੀਂ ਬਾਬਾ ਜੀ।
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ।
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ। ਪੱਗ ਕਿੱਦਾਂ ਲਾਹ ਸਕਦੇ ਤੁਸੀਂ?
ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ 'ਚ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਏਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ ਹੋਇਆ?
ਮੰਨੋ ਤੁਸੀਂ, ਮੈਂ
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਚਲੋ ਬਾਬਾ ਜੀ, ਨਾ ਮਨਾਓ, ਆ ਜਾਓ ਚਲੀਏ, ਅਸੀਂ ਵੀ ਨਹੀਂ ਮਨਾਉਣਾ, ਆ ਜਾਓ।
ਮੈਂ ਮਨਾਉਣ ਹੀ ਨਹੀਂ ਲੱਗਾ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਨਹੀਂ ਮੰਨਣਾ। ਕੋਈ ਬਾਬਾ ਜੀ
ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ।
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ 302 ਲਾ ਦਿਓ। ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲੁਹਾ ਕੇ
ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾਹ ਦੇਣੀ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇ ਪੱਗ ਲਾਹਣੀ।
ਮੇਰੇ ਬੰਦੇ ਨੂੰ ਕਹੋ, ਕਿੱਥੇ ਗੁਰਨਾਮ ਸਿੰਘ?
ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ?
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਸਾਡੀ ਪੱਗ ਪੱਗ ਨਹੀਂ? ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ, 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 ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਸਾਡੇ ਵੀ ਬਾਣੇ ਦੀ ਸਾਡੀ ਪੱਗ ਆ।
ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਕੋਈ ਬਾਬਾ ਜੀ, ਅਸੀਂ ਕੰਟਰੋਲ 'ਚ ਆ।
ਬਿਲਕੁਲ ਨਹੀਂ। ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਏਦਾਂ ਧਮਕੀ ਨਹੀਂ ਦੇ ਸਕਦੇ, ਤੁਸੀਂ ਡਰਾ ਨਹੀਂ ਸਕਦੇ ਮੈਨੂੰ।
ਚਲੋ ਛੱਡੋ, ਆਪਾਂ ਬਾਬਾ ਜੀ, SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ 100 ਵਾਰੀ ਸੁਣਦਾ।
ਨਿਮਰਤਾ ਨਾਲ ਫੋਨ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਨਹੀਂ, ਤੁਸੀਂ ਗੱਲ ਕੀਤੀ। ਮੈਂ ਕਿਹਾ ਤੁਸੀਂ
ਬਾਬਾ ਜੀ, ਬਹੁਤ ਨਿਮਰਤਾ ਦਿਖਾਈ।
ਤੁਸੀਂ ਗੱਲ ਉਹ ਤਾਂ ਨਹੀਂ ਚੱਲਣਾ।
ਬਾਬਾ ਜੀ, ਆ ਜਾਓ। ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਇੱਕ ਸ਼ਬਦ ਵੀ ਨਹੀਂ ਗਲਤ।
ਮੈਂ ਕਿਹਾ ਲਾਈਵ ਹੋ ਰਿਹਾ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ। ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ। ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ, ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿ ਤੁਸੀਂ ਗੰਦ ਪਾਇਆ।
ਮੈਂ ਦੇਖ, ਆਹ ਦੇਖੋ, ਬੰਦੇ ਦੀ ਹਾਲਤ ਦੇਖੋ, 14 ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ ਲਵਾਓ ਤੁਸੀਂ?
ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ। ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ, ਕਛਹਿਰਾ ਲਵਾਇਆ ਤੁਹਾਡਾ?
ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਦਾ।
ਬਾਬਾ ਜੀ, ਤੁਸੀਂ ਫੋਨ ਤੇ ਗੱਲ ਕੀਤੀ। ਬਾਬਾ ਜੀ, ਇਹ ਕੋਈ
ਲੀਗਲ ਨਹੀਂ, ਮੇਰੇ ਤੇ ਆਣ ਕੇ ਏਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ।
ਕੋਈ ਪ੍ਰੈਸ਼ਰ ਨਹੀਂ। ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ।
ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ
ਬਾਬਾ ਜੀ, ਤੁਹਾਨੂੰ ਗੁੱਸਾ ਚੌਕਾਂ ਦਾ ਆ, ਤੁਹਾਨੂੰ ਗੁੱਸਾ, ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡਾ ਨਹੀਂ ਬਾਬਾ ਜੀ।
ਵੀ ਬਾਣੇ ਪਾਏ ਆ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ।
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ।
ਕੋਈ ਗੱਲ ਨਹੀਂ।
ਪੱਗ ਕਿੱਦਾਂ ਲਾਹ ਸਕਦੇ ਤੁਸੀਂ?
ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਐਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ ਹੋਇਆ?
ਮੰਨੋ ਤੁਸੀਂ, ਮੈਂ
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਚਲੋ ਬਾਬਾ ਜੀ, ਨਾ ਮਨਾਓ, ਆ ਜਾਓ ਚਲੀਏ, ਅਸੀਂ ਵੀ ਨਹੀਂ ਮਨਾਉਣਾ।
ਮੈਂ ਮਨਾਉਣ ਨਹੀਂ ਲੱਗਾ।
ਆ ਜਾਓ। ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਨਹੀਂ ਮਨਾਉਣਾ। ਕੋਈ ਬਾਬਾ ਜੀ,
ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ।
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ 302 ਲਾ ਦਿਓ। ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲੁਹਾ ਕੇ
ਤੁਸੀਂ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾਹ ਦੇਣੀ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇ ਪੱਗ ਲਾਹਣੀ।
ਮੇਰੇ ਬੰਦੇ ਨੂੰ ਕਹੋ, ਕਿੱਥੇ ਗੁਰਨਾਮ ਸਿੰਘ? ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ?
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਸਾਡੀ ਪੱਗ ਪੱਗ ਨਹੀਂ? ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ, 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 ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ।
ਬਾਬਾ ਜੀ, ਸਾਡੇ ਵੀ ਬਾਣੇ ਦੀ ਸਾਡੀ ਪੱਗ ਆ।
ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਕੋਈ ਬਾਬਾ ਜੀ, ਅਸੀਂ ਕੰਟਰੋਲ 'ਚ ਆ।
ਬਿਲਕੁਲ ਨਹੀਂ। ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਏਦਾਂ ਧਮਕੀ ਨਹੀਂ ਦੇ ਸਕਦੇ, ਤੁਸੀਂ ਡਰਾ ਨਹੀਂ ਸਕਦੇ ਮੈਨੂੰ।
ਛੱਡੋ, ਆਪਾਂ ਬਾਬਾ ਜੀ SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੁਣਦਾ।
ਬਾਬਾ ਜੀ, ਨਿਮਰਤਾ ਨਾਲ ਫੋਨ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਨਹੀਂ, ਤੁਸੀਂ ਗੱਲ ਕੀਤੀ। ਮੈਂ ਕਿਹਾ ਤੁਸੀਂ
ਬਾਬਾ ਜੀ, ਬਹੁਤ ਨਿਮਰਤਾ ਦਿਖਾਈ।
ਤੁਸੀਂ ਗੱਲ ਉਦਾਂ ਨਹੀਂ ਚੱਲਣਾ।
ਬਾਬਾ ਜੀ, ਆ ਜਾਓ। ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਸ਼ਬਦ ਵੀ ਨਹੀਂ ਗਲਤ।
ਮੈਂ ਕਿਹਾ ਲਾਈਵ ਹੋ ਰਿਹਾ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ। ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ। ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ। ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿ ਤੁਸੀਂ ਗੰਦ ਪਾਇਆ।
ਮੈਂ ਦੇਖ, ਆਹ ਦੇਖੋ, ਬੰਦੇ ਦੀ ਹਾਲਤ ਦੇਖੋ, 14 ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ ਲਵਾਓ ਤੁਸੀਂ?
ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ। ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ, ਕਛਹਿਰਾ ਲਵਾਇਆ ਤੁਹਾਡਾ?
ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਦਾ।
ਬਾਬਾ ਜੀ, ਤੁਸੀਂ ਫੋਨ ਤੇ ਗੱਲ ਕੀਤੀ। ਬਾਬਾ ਜੀ, ਇਹ ਕੋਈ ਲੀਗਲ
ਨਹੀਂ, ਮੇਰੇ ਤੇ ਆਣ ਕੇ ਏਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ।
ਕੋਈ ਪ੍ਰੈਸ਼ਰ ਨਹੀਂ। ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ।
ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ
ਬਾਬਾ ਜੀ, ਤੁਹਾਨੂੰ ਗੁੱਸਾ ਚੌਕਾਂ ਦਾ ਆ, ਤੁਹਾਨੂੰ ਗੁੱਸਾ, ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾਂ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡਾ ਨਹੀਂ ਬਾਬਾ ਜੀ।
ਵੀ ਬਾਣੇ ਪਾਏ ਆ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ।
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ।
ਕੋਈ ਗੱਲ ਨਹੀਂ।
ਪੱਗ ਕਿੱਦਾਂ ਲਾਹ ਸਕਦੇ ਤੁਸੀਂ?
ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਏਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ ਹੋਇਆ?
ਮੰਨੋ ਤੁਸੀਂ, ਮੈਂ
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਚਲੋ ਬਾਬਾ ਜੀ, ਨਾ ਮਨਾਓ, ਆ ਜਾਓ ਚਲੀਏ, ਅਸੀਂ ਵੀ ਨਹੀਂ ਮਨਾਉਣਾ।
ਮੈਂ ਮਨਾਉਣ ਨਹੀਂ ਲੱਗਾ।
ਆ ਜਾਓ। ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਨਹੀਂ ਮੰਨਣਾ। ਕੋਈ ਬਾਬਾ ਜੀ,
ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ।
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ 302 ਲਾ ਦਿਓ। ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲੁਹਾ ਕੇ
ਤੁਸੀਂ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾਹ ਦੇਣੀ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇ ਪੱਗ ਲਾਹਣੀ।
ਮੇਰੇ ਬੰਦੇ ਨੂੰ ਕਹੋ, ਕਿੱਥੇ ਗੁਰਨਾਮ ਸਿੰਘ? ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ।
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ।
ਸਾਡੀ ਪੱਗ ਪੱਗ ਨਹੀਂ। ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ, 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 ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ।
ਮੇਰੇ